ਲਓ ਜੀ, ਮਜ਼ਦੂਰਾਂ ਦੇ ਹੱਕ ਲਈ ਇਹ ਗਾਣਾ ਬਣਾਇਆ, ਚੰਗਾ ਲੱਗਾ ਤਾਂ ਸ਼ੇਅਰ ਲਾਈਕ ਕਰ ਦਿਓ। ਫੋਨ ਨੰਬਰ ਆਪਣਾ ਅਠਾਨਵੇਂ ਪੰਜ ਸੌ ਪੰਜਾਹ ਨੜਿਨਵੇਂ ਚਾਰ ਸੌ ਗਿਆਰਾਂ ਨੰਬਰ ਆਪਣਾ ਜੀ। ਤੇ ਗਾਣਾ ਗਾਉਣ ਲੱਗੇ ਆ, ਚੰਗਾ ਲੱਗਾ ਸ਼ੇਅਰ ਕਰ ਦਿਓ, ਠੀਕ ਹੈ ਜੀ। ਅੱਛਾ ਜੀ, ਉਹ ਗੱਲ ਸੁਣੋ ਮਜ਼ਦੂਰੋ ਮੇਰੀ ਹੱਸ ਕੇ, ਕਾਹਤੋਂ ਜਾਂਦੇ ਓਏ ਕੋਲੋਂ ਸਾਡੇ ਟੱਪ ਕੇ। ਗੱਲ ਸੁਣੋ ਮਜ਼ਦੂਰੋ ਮੇਰੀ ਹੱਸ ਕੇ, ਕਾਹਤੋਂ ਜਾਂਦੇ ਓਏ ਸਾਡੇ ਕੋਲੋਂ ਟੱਪ ਕੇ। ਤੇ ਛੱਡ ਦਿਓ ਠੇਕਾ ਮਿੱਤਰੋ, ਉਹ ਜੇ ਰਹਿਣਾ ਏ ਪੰਜਾਬ ਵਿੱਚ ਮਿੱਤਰੋ, ਇਹ ਕਰ ਲਓ ਏਕਾ ਮਿੱਤਰੋ। ਜੇ ਰਹਿਣਾ ਏ ਪੰਜਾਬ ਵਿੱਚ ਰਲ ਕੇ ਤੇ ਕਰ ਲਓ ਏਕਾ ਮਿੱਤਰੋ। ਇਹ ਲੀਡਰ ਵੀ ਝੂਠੇ ਲਾਰੇ ਲਾਉਂਦੇ ਆ, ਤੁਹਾਨੂੰ ਫੇਰ ਵੇਖ ਕਿਵੇਂ ਸਮਝਾਉਂਦੇ ਆ। ਇਹ ਲੀਡਰ ਵੀ ਝੂਠੇ ਲਾਰੇ ਲਾਉਂਦੇ ਆ, ਤੁਹਾਨੂੰ ਲੱਖੇ ਹੋਰੀਂ ਗੱਲ ਸਮਝਾਉਂਦੇ ਆ। ਤੇ ਜੜ ਲਓ ਮੇਖਾਂ ਮਿੱਤਰੋ, ਜੇ ਰਹਿਣਾ ਏ ਪੰਜਾਬ ਵਿੱਚ ਮਿੱਤਰੋ ਤੇ ਕਰ ਲਓ ਏਕਾ ਮਿੱਤਰੋ। ਜੇ ਰਹਿਣਾ ਏ ਪੰਜਾਬ ਵਿੱਚ ਰਲ ਕੇ ਤੇ ਕਰ ਲਓ ਏਕਾ ਮਿੱਤਰੋ। ਇਹ ਵੇਖ ਲਾ ਇਹ ਕਿੱਦਾਂ ਇਹ ਭਜਾਉਂਦੇ ਆ, ਇਹ ਡਰਦਿਆਂ ਨੂੰ ਸੱਚੀ ਓਏ ਡਰਾਉਂਦੇ ਆ। ਇਹ ਵੇਖ ਲਾ ਇਹ ਕਿੱਦਾਂ ਇਹ ਭਜਾਉਂਦੇ ਆ, ਇਹ ਡਰਦਿਆਂ ਨੂੰ ਸੱਚੀ ਓਏ ਡਰਾਉਂਦੇ ਆ। ਜੜ ਲਓ ਮੇਖਾਂ ਮਿੱਤਰੋ, ਜੇ ਰਹਿਣਾ ਏ ਪੰਜਾਬ ਵਿੱਚ ਮਿੱਤਰੋ, ਇਹ ਕਰ ਲਓ ਏਕਾ ਮਿੱਤਰੋ। ਮਜ਼ਦੂਰੋ, ਰਹਿਣਾ ਪੰਜਾਬ ਵਿੱਚ ਮਿੱਤਰੋ, ਇਹ ਕਰ ਲਓ ਏਕਾ ਮਿੱਤਰੋ। ਉਹ ਸਾਡੀ ਆਈਸੀ ਫਰੰਟ ਜ਼ੋਰ ਲਾਉਂਦੀ ਆ, ਜਾ ਕੇ ਘਰ ਘਰ ਵਿੱਚ ਸਮਝਾਉਂਦੀ ਆ। ਸਾਡੀ ਆਈਸੀ ਫਰੰਟ ਸਮਝਾਉਂਦੀ ਆ, ਜਾ ਕੇ ਘਰ ਘਰ ਵਿੱਚ ਜ਼ੋਰ ਲਾਉਂਦੀ ਆ। ਨਾਲੇ ਮੋਗਾ ਨਾਲੇ ਹਮੇਸ਼ਰੀ ਚ ਆਉਂਦੀ ਆ, ਮੋਗਾ ਨਾਲੇ ਹਮੇਸ਼ਰੀ ਚ ਆਉਂਦੀ ਆ, ਭੁੱਲਰ ਨਹੀਂ ਵੇਖਾ ਮਿੱਤਰੋ। ਜੇ ਰਹਿਣਾ ਏ ਪੰਜਾਬ ਵਿੱਚ ਰਲ ਕੇ ਤੇ ਕਰ ਲੋ ਏਕਾ ਮਿੱਤਰੋ। ਜੇ ਰਹਿਣਾ ਏ ਪੰਜਾਬ ਵਿੱਚ ਰਲ ਕੇ ਤੇ ਕਰ ਲੋ ਏਕਾ ਮਿੱਤਰੋ। ਉਹ ਤੁਹਾਨੂੰ ਖਿੱਚ ਖਿੱਚ ਵੇਖ ਲਾ ਲਿਆਉਂਦੇ ਆ, ਧੂ ਧੂ ਕੇ ਗੱਲ ਸਮਝਾਉਂਦੇ ਆ। ਖਿੱਚ ਖਿੱਚ ਮਿੱਤਰੋ ਲਿਆਉਂਦੇ ਆ, ਤੁਹਾਨੂੰ ਧੂ ਧੂ ਕੇ ਗੱਲ ਸਮਝਾਉਂਦੇ ਆ। ਤੇ ਛੱਡ ਦਿਓ ਭੁਲੇਖਾ ਮਿੱਤਰੋ, ਜੇ ਰਹਿਣਾ ਏ ਪੰਜਾਬ ਵਿੱਚ ਹੱਸ ਕੇ ਤੇ ਕਰ ਲੋ ਏਕਾ ਮਿੱਤਰੋ। ਰਹਿਣਾ ਏ ਪੰਜਾਬ ਵਿੱਚ ਹੱਸ ਕੇ ਤੇ ਕਰ ਲੋ ਏਕਾ ਮਿੱਤਰੋ। ਮਜ਼ਦੂਰੋ, ਏਕਾ ਕਰ ਲੋ, ਵਧੀਆ ਰਹੋਗੇ, ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ।